giani harpreet singh ਨੇ sukhbir badal ਤੇ ਤਿੱਖੇ ਸ਼ਬਦੀ ਹਮਲੇ ਕੀਤੇ ਨੇ। ਇੱਥੋਂ ਤੱਕ ਆਖ ਦਿੱਤਾ ਹੈ ਕਿ ਸਾਵਧਾਨ ਭਗੌੜਿਆਂ ਤੋਂ ਬਚੋ। ਜੀ ਹਾਂ, sukhbir badal ਦੀ ਇੱਕ ਫੋਟੋ ਜਦੋਂ ਉਹ ਬੱਸ ਵਿੱਚ ਬੈਠੇ ਹੋਏ ਨੇ, ਜਦੋਂ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਸੀ, ਉਹ ਫੋਟੋ ਨਾਲ ਲਗਾ ਕੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਜੋ ਸਾਬਕਾ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਇੱਥੋਂ ਤੱਕ ਆਖ ਦਿੱਤਾ ਕਿ ਇਹਨਾਂ ਭਗੌੜਿਆਂ ਤੋਂ ਬਚੋ। ਕੀ ਇਹ ਪੰਥ ਦੀ ਲੜਾਈ ਲੜ ਰਹੇ ਨੇ? ਬਹੁਤ ਸਾਰੇ ਸਵਾਲ ਨੇ ਜਿਹੜੇ ਉਹ ਜ਼ਰੂਰ ਖੜੇ ਕਰ ਦਿੱਤੇ ਗਏ ਨੇ। ਪੋਸਟ ਵਿੱਚ ਕੀ ਕੁਝ ਲਿਖਿਆ ਉਹ ਜ਼ਰੂਰ ਤੁਹਾਨੂੰ ਦੱਸਾਂਗੇ, ਪਰ ਸਭ ਤੋਂ ਵੱਡੀ ਖਬਰ ਹੈ sukhbir badal ਨੂੰ ਘੇਰਿਆ ਹੈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ। ਪਹਿਲਾਂ ਵੀ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਤੇ ਸਵਾਲ ਚੁੱਕਦੇ ਰਹੇ ਨੇ। ਗਿਆਨੀ ਹਰਪ੍ਰੀਤ ਸਿੰਘ ਨੇ ਸੋਸ਼ਲ ਮੀਡੀਆ ਪੋਸਟ ਸਾਂਝੀ ਕਰਦੇ ਹੋਏ ਅਕਾਲੀ ਦਲ ਨੂੰ ਭਗੌੜਾ ਦਲ ਦੱਸਿਆ। ਸੋਸ਼ਲ ਮੀਡੀਆ ਤੇ ਫੋਟੋ ਸਾਂਝੀ ਕੀਤੀ ਹੈ ਜਿਸ ਵਿੱਚ sukhbir badal ਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਲੈਣ ਸਮੇਂ ਬੱਸ ਵਿੱਚ ਬੈਠੇ ਸਨ, ਉਸ ਦੇ ਹੇਠਾਂ ਲਿਖਿਆ ਹੈ ਸਾਵਧਾਨ ਭਗੌੜਿਆਂ ਤੋਂ। ਗਿਆਨੀ ਹਰਪ੍ਰੀਤ ਸਿੰਘ ਨੇ ਅੱਗੇ ਕਿਹਾ ਹੈ ਕਿ ਅੱਜ ਭਗੌੜਾ ਦਲ ਤੇ ਆਪੂ ਬਣੇ ਪ੍ਰਧਾਨ ਸਾਹਿਬ ਪੁਲਿਸ ਨਾਲ ਖੈਬੜਦੇ ਅਤੇ ਬੜਾ ਤਰੱਦਦ ਕਰਦੇ ਨਜ਼ਰ ਆਏ। ਇਸੇ ਤਰ੍ਹਾਂ ਹੀ ਨੀਲੀ ਚਲਚਿੱਤਰ ਦਾ ਸਟਾਰ ਤੇ ਇੱਕ ਹੋਰ ਇਹ ਸ਼ਬਦ ਵਰਤਦੇ ਸੁਣੇ, ਕੁਰਬਾਨੀ, ਜਜ਼ਬਾ, ਐਮਰਜੈਂਸੀ, ਧੱਕੇਸ਼ਾਹੀ, ਜੇਲ੍ਹਾਂ ਖੂਨ 'ਚ ਹਨ, ਵਗੈਰਾ ਵਗੈਰਾ। ਸਵਾਲ, ਕੀ ਇਹ ਪੰਜਾਬ ਜਾਂ ਪੰਥ ਦੀ ਲੜਾਈ ਲੜ ਰਹੇ ਨੇ? ਕੀ ਇਹਨਾਂ ਦੀ ਇਸ ਸੱਤਾ ਲਈ ਜਦੋਜਹਿਦ ਨਾਲ ਪੰਥ ਜਾਂ ਪੰਜਾਬ ਦਾ ਕੋਈ ਭਲਾ ਹੋਣ ਵਾਲਾ ਹੈ? ਜੇ ਨਹੀਂ ਤਾਂ ਪੰਥ ਜਾਂ ਪੰਜਾਬ ਇਹਨਾਂ ਦੀ ਨਿੱਜੀ ਲੜਾਈ ਦਾ ਸਾਥ ਕਿਉਂ ਦੇਵੇ? ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇਹ ਵੱਡੇ ਸਵਾਲ ਨੇ sukhbir badal ਤੇ ਖੜੇ ਕਰ ਦਿੱਤੇ ਨੇ, ਮੌਜੂਦਾ ਲੀਡਰਸ਼ਿਪ ਤੇ ਖੜੇ ਕਰ ਦਿੱਤੇ ਨੇ। ਉਹਨਾਂ ਕਿਹਾ ਕਿ IT wing ਯਾਨੀ ਕਿ ਭਗੌੜਾ ਦਲ ਦੂਰ ਰਹੇ, ਅਲਰਜੀ ਹੋ ਸਕਦੀ ਹੈ, ਇੱਥੋਂ ਤੱਕ ਆਖ ਦਿੱਤਾ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਗਿਆਨੀ ਹਰਪ੍ਰੀਤ ਸਿੰਘ ਹੋਰੀ ਲਗਾਤਾਰ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਤੇ ਕਈ ਤਰ੍ਹਾਂ ਦੇ ਸਵਾਲ ਚੁੱਕਦੇ ਰਹੇ ਨੇ। ਤਨਖਾਹੀਆ ਕਰਾਰ ਵੀ sukhbir badal ਹੋਰਾਂ ਨੂੰ ਦਿੱਤਾ ਗਿਆ ਸੀ, ਉਸ ਸਮੇਂ ਵੀ ਜਥੇਦਾਰ ਸਨ ਗਿਆਨੀ ਹਰਪ੍ਰੀਤ ਸਿੰਘ, ਪਰ ਹੁਣ ਗਿਆਨੀ ਹਰਪ੍ਰੀਤ ਸਿੰਘ ਨੇ ਪੋਸਟ ਪਾ ਕੇ ਜੋ ਸਵਾਲ ਖੜੇ ਕੀਤੇ ਨੇ ਉਹ ਵਾਕਈ ਬੇਹੱਦ ਸੋਚਣ ਅਤੇ ਵਿਚਾਰਨ ਵਾਲੇ ਨੇ, ਕਿਉਂਕਿ ਜਦੋਂ ਕੋਈ ਪੰਥ ਨਾਲ ਸੰਬੰਧਿਤ ਜਾਂ ਕਹਿ ਸਕਦੇ ਹਾਂ ਕੌਮ ਨਾਲ ਸੰਬੰਧਿਤ ਆਗੂ ਇਸ ਤਰ੍ਹਾਂ ਸਵਾਲ ਖੜੇ ਕਰਦਾ ਤਾਂ ਉਹ ਜ਼ਰੂਰ ਸੋਚਣ ਅਤੇ ਵਿਚਾਰਨ ਦਾ ਵਿਸ਼ਾ ਬਣ ਜਾਂਦੇ ਨੇ। ਇਸੇ ਕਰਕੇ ਇਹ ਚਰਚਾ ਦਾ ਵਿਸ਼ਾ ਬਣ ਗਿਆ ਹੈ ਪੋਸਟ ਜਿਹੜੀ ਹੈ ਕਿ ਆਖਰ ਜਥੇਦਾਰ ਇੰਨੇ ਸਿੱਧੇ ਕਿਉਂ ਹੋ ਗਏ ਨੇ। ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਸਿੱਧੇ ਤੌਰ ਤੇ sukhbir badal ਦੀ ਫੋਟੋ ਲਗਾ ਕੇ ਇੱਥੋਂ ਤੱਕ ਆਖ ਦਿੱਤਾ ਕਿ ਸਾਵਧਾਨ ਭਗੌੜਿਆਂ ਤੋਂ ਬਚੋ।